ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਲੱਗੇ ਹਾਂ ਕੜੀ ਬਣਾਉਣ, ਤੇ ਆਪਾਂ ਕੜੀ ਵਾਸਤੇ ਪਕੌੜਿਆਂ ਦੇ ਕਰ ਲਏ ਨੇ ਆਲੂ ਵੇਸਣ ਦੇ ਵਿੱਚ, ਆਹ ਦੇਖੋ। ਤੇ ਹੁਣ ਆਪਾਂ ਲੂਣ ਮਿਰਚ ਮਿਕਸ ਕਰਨਾ। ਇੱਧਰ ਆਪਣਾ ਤੇਲ ਗਰਮ ਹੋ ਰਿਹਾ ਤੇ ਆਪਾਂ ਪਕੌੜਿਆਂ ਦਾ ਪਾ ਲਈਏ ਲੂਣ ਮਿਰਚ। ਆਹ ਆਪਾਂ ਪਾ ਲਿਆ ਲੂਣ, ਆਹ ਪਾਵਾਂਗੇ ਹਲਕੀ ਜਿਹੀ ਮਿਰਚ ਤੇ ਮਾੜੀ ਜਿਹੀ ਕਲਰ ਵਾਸਤੇ ਪਾਵਾਂਗੇ ਹਲਦੀ। ਤੇ ਆਹ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਪਕੌੜਿਆਂ ਨੂੰ ਕਰਾਰੇ ਕਰਨ ਵਾਸਤੇ ਭੁੰਨਿਆ ਹੋਇਆ ਜੀਰਾ। ਤੇ ਆਪਾਂ ਪਾ ਲਾਂਗੇ ਥੋੜ੍ਹਾ ਜਿਹਾ ਵਿੱਚ ਅਦਰਕ ਤੇ ਥੋੜ੍ਹਾ ਜਿਹਾ ਲਸਣ। ਇਹਦੇ ਨਾਲ ਆਪਣੇ ਪਕੌੜੇ, ਇਹ ਆਪਾਂ ਨੂੰ ਨਾ ਕੋਈ ਵੀ ਨਹੀਂ ਦੱਸਦਾ ਪਕੌੜੇ ਬਣਾਉਣ ਦਾ ਸਹੀ ਤਰੀਕਾ, ਤੇ ਇਹ ਪਕੌੜੇ ਬਹੁਤ ਹੀ ਜ਼ਿਆਦਾ ਵਧੀਆ ਬਣਨਗੇ। ਬਿਲਕੁਲ ਘੱਟ ਪਾਣੀ ਦੇ ਵਿੱਚ ਆਪਾਂ ਬਣਾਉਣੇ ਆ। ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ, ਆਪਣੇ ਪਕੌੜਿਆਂ ਦਾ ਹੋ ਜਾਏਗਾ ਤਿਆਰ ਵੇਸਣ। ਆਪਾਂ ਸਿਮ ਕਰ ਦਈਏ। ਆਪਣੇ ਪਕੌੜੇ ਬਣਨਗੇ ਬਹੁਤ ਹੀ ਵਧੀਆ। ਜਦੋਂ ਵੀ ਆਪਾਂ ਕੜੀ ਬਣਾਉਂਦੇ ਆ ਨਾ, ਇਸ ਤਰੀਕੇ ਨਾਲ ਹੀ ਬਣਾਉਂਦੇ ਆ। ਇੱਕ ਵਾਰ ਛੱਡ ਦੇ, ਕਰ ਨਹੀਂ ਕਰਾਂਗੇ ਇੱਕ ਵਾਰੀ। ਹਾਂਜੀ, ਆਹ ਦੇਖੋ, ਕਈ ਲੋਕ ਨਾ ਇਕੱਲੇ ਵੇਸਣ ਦੇ ਵੀ ਪਕੌੜੇ ਬਣਾ ਲੈਂਦੇ ਨੇ, ਪਰ ਮੈਂ ਥੋੜ੍ਹਾ ਜਿਹਾ ਵੱਧ ਵੇਸਣ ਪਾ ਕੇ ਨਾ, ਸਾਡਾ ਪਰਿਵਾਰ ਵੱਡਾ, ਇਸ ਕਰਕੇ ਆ ਦੇਖੋ ਪਕੌੜੇ ਵੀ ਵਾਹਵਾ ਬਣਨਗੇ। ਇਸ ਤਰ੍ਹਾਂ ਦੇ ਪਕੌੜੇ ਬਣਾਉਂਦੀ ਹਾਂ, ਕਿਉਂਕਿ ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਦੱਸਣਾ ਹੈ ਵੀ ਤੁਹਾਨੂੰ ਤੁਹਾਡੀ ਆਂਟੀ ਦੀ ਬਣਾਈ ਹੋਈ ਕੜੀ ਕਿਸ ਤਰ੍ਹਾਂ ਦੀ ਲੱਗਦੀ ਹੈ। ਸਾਰਾ ਮੈਂ ਨਾਲ ਦੀ ਨਾਲ ਦੱਸੀ ਜਾਵਾਂਗੀ, ਕਿਉਂਕਿ ਬਹੁਤ ਗੱਲਾਂ ਹੁੰਦੀਆਂ ਨੇ ਜਿਹੜੀਆਂ ਨਾ ਲੋਕ ਸੀਕਰੇਟ ਰੱਖਦੇ ਆ, ਦੱਸਦੇ ਨਹੀਂ। ਤੇ ਇਸ ਤਰ੍ਹਾਂ ਕਰਕੇ ਇਹ ਥੋੜ੍ਹਾ ਜਿਹਾ, ਜਿਵੇਂ ਕਈ ਲੋਕ ਇਕੱਲਾ ਵੇਸਣ ਦੇ ਬਣਾਉਂਦੇ ਆ, ਮੈਨੂੰ ਉਹ ਨਹੀਂ ਚੰਗੇ ਲੱਗਦੇ। ਤੇ ਸ਼ੁਰੂ ਤੋਂ ਸਾਡੇ ਬੀਬੀ ਜੀ ਵੀ ਇੱਦਾਂ ਹੀ ਬਣਾਉਂਦੇ ਸੀਗੇ ਆਲੂਆਂ ਵਾਲੇ, ਤੇ ਇਹ ਕੜੀ ਦੇ ਵਿੱਚ ਬਹੁਤ ਟੇਸਟੀ ਲੱਗਦੇ ਆ। ਤੇ ਹਾਂਜੀ, ਤੇ ਕੁਛ ਆਪਣੇ ਬੱਚਿਆਂ ਨੇ ਕੱਚੇ ਵੀ ਖਾ ਲੈਣੇ, ਇਸ ਕਰਕੇ ਆਪਾਂ ਵਾਹਵਾ ਬਣਾਉਣੇ ਆ।
ਹਾਂਜੀ, ਹੁਣ ਆਪਾਂ ਇਹਨਾਂ ਨੂੰ ਉਲਟਾ ਦਿਆਂਗੇ। ਦੇਖੋ, ਇੱਕ ਸਾਈਡ ਤੋਂ ਪੱਕ ਰਹੇ ਨੇ ਸਾਰਿਆਂ ਨੂੰ। ਇਹ ਆਪਣੇ ਪਕੌੜੇ ਹੋ ਜਾਣਗੇ ਤਿਆਰ ਤੇ ਇਹ ਬਣੇਗੀ ਕੜੀ ਬਹੁਤ ਹੀ ਜ਼ਿਆਦਾ ਸੋਹਣੀ, ਖਾਣ 'ਚ ਵੀ ਜਿਹੜੀ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਆ। ਆਪਾਂ ਸਾਰੇ ਉਲਟਾਤੇ ਤੇ ਇਸੇ ਤਰ੍ਹਾਂ ਆਪਾਂ ਹੌਲੀ ਹੌਲੀ ਸਾਰੇ ਪਕੌੜੇ ਬਣਾ ਲਾਂਗੇ। ਕੁਝ ਬੱਚਿਆਂ ਨੂੰ ਕੱਚੇ ਖਾਣ ਵਾਸਤੇ ਦੇ ਦਿਆਂਗੇ ਸੌਸ ਦੇ ਨਾਲ, ਬਾਕੀ ਆਪਾਂ ਕੜੀ ਵਿੱਚ ਪਾ ਲਾਂਗੇ। ਹਾਂਜੀ, ਆਹ ਦੇਖੋ ਆਪਣੇ ਪਕੌੜਿਆਂ ਦੀ ਲੁੱਕ। ਇੰਜ ਲੱਗਦਾ ਨਾ ਜਿਵੇਂ ਗੋਭੀ ਵਾਲੇ ਪਕੌੜੇ ਹੁੰਦੇ, ਤੇ ਹੈ ਆਲੂਆਂ ਵਾਲੇ। ਇਹ ਕੜੀ ਦੇ ਵਿੱਚ ਬਹੁਤ ਹੀ ਸਵਾਦ ਲੱਗਦੇ ਆ। ਤੇ ਕੁਛ ਇੱਧਰ ਬਣ ਗਏ ਨੇ, ਉਹ ਆਪਾਂ ਬੱਚਿਆਂ ਨੂੰ ਥੋੜ੍ਹੇ ਹਾਫ ਕੱਟ ਕੇ ਤੇ ਰਾੜ ਕੇ ਦੇ ਦਾਂਗੇ, ਉਹ ਕੱਚੇ ਇੱਦਾਂ ਖਾ ਲੈਣਗੇ ਸੌਸ ਦੇ ਨਾਲ, ਤੇ ਬਾਕੀ ਆਪਾਂ ਕੜੀ 'ਚ ਪਾ ਲਾਂਗੇ। ਤੇ ਬਸ ਆਹ ਇੰਨੇ ਕੁ ਰਹਿ ਗਏ ਆਪਣੇ, ਤੇ ਇਹ ਆਪਾਂ ਹੁਣ ਕੱਢ ਲੈਂਦੇ ਹਾਂ। ਤੇ ਆਹ ਆਪਣੇ ਇੱਧਰ ਤਿਆਰ ਹੋ ਚੱਲੇ ਆ ਬਸ। ਤੇ ਆਹ ਇੱਧਰ ਤਿਆਰ ਨੇ। ਪਤਾ, ਕੜੀ ਪੱਤੇ ਲੈ ਆਏ ਸੀ ਤੋੜ ਕੇ ਨਾ ਬਾਹਰੋਂ? ਆ ਲੈ, ਆਹ ਵੇਖੋ ਜੀ, ਆਪਣੇ ਨਾ ਬਾਹਰ ਕੜੀ ਪੱਤੇ ਦਾ ਬੂਟਾ ਬਹੁਤ ਵੱਡਾ, ਤੁਹਾਡੇ ਅੰਕਲ ਜੀ ਤੋੜ ਕੇ ਲੈ ਆਏ ਟਾਹਣੀਆਂ। ਤੇ ਇਹ ਕੜੀ ਦੇ ਪੱਤੇ ਵੀ ਆਪਾਂ ਵਿੱਚ ਪਾਵਾਂਗੇ ਤੜਕੇ ਦੇ। ਤੇ ਲਓ ਜੀ, ਇਹਨਾਂ ਦੇ ਵਿੱਚ ਆ ਦੇਖੋ ਛੋਟੇ ਛੋਟੇ ਬਬਲਸ ਬਣੇ ਹੋਏ ਆ। ਇਹਦਾ ਕਾਰਨ ਪਤਾ ਕੀ ਹੁੰਦਾ? ਜਦੋਂ ਆਪਾਂ ਵੇਸਣ ਨੂੰ ਚੰਗੀ ਤਰ੍ਹਾਂ ਮਤਲਬ ਕਿ ਮੈਸ਼ ਕਰ ਲੈਂਦੇ ਆ, ਘੋਟ ਲੈਂਦੇ ਆ ਨਾ, ਤੇ ਛੋਟੇ ਛੋਟੇ ਬਬਲਸ ਜਿਹੇ ਬਣ ਜਾਂਦੇ, ਮਤਲਬ ਕਿ ਤਾਂ ਆਪਣੇ ਪਕੌੜੇ ਅੰਦਰੋਂ ਸੌਫਟ ਹੀ ਹੋਣਗੇ। ਤੇ ਹੁਣ ਆਪਾਂ ਇਹ ਵੀ ਬਣਾ ਲੈਂਦੇ ਆ।
ਹਾਂਜੀ, ਆਹ ਦੇਖੋ, ਆਪਾਂ ਨਾ ਉਹਦੇ ਵਿੱਚੋਂ ਆਹ ਤੇਲ ਕੱਢ ਲਿਆ ਹੈ ਤੇ ਬਸ ਜਿੰਨਾ ਆਪਾਂ ਨੂੰ ਤੜਕੇ ਲਈ ਜ਼ਰੂਰਤ ਸੀਗੀ ਤੇ ਉਹ ਆਪਾਂ ਆਹ ਪਾਤਾ ਆਪਾਂ ਲਸਣ ਤੇ ਆਹ ਪਾਤਾ ਆਪਾਂ ਅਦਰਕ। ਹਰੀਆਂ ਮਿਰਚਾਂ ਆਪਾਂ ਸਾਬਤ ਹੀ ਪਾ ਦਾਂਗੇ। ਆਪਾਂ ਪਾਤੀਆਂ ਹਰੀਆਂ ਮਿਰਚਾਂ ਤੇ ਕੁਛ ਪਾਵਾਂਗੇ
ਕੜੀ ਪੱਤਾ।
ਇਸ ਤਰੀਕੇ ਨਾਲ ਬਣਾਈ ਹੋਈ ਕੜੀ ਬਹੁਤ ਹੀ ਜ਼ਿਆਦਾ ਹੁੰਦੀ ਹੈ। ਤੇ ਹੁਣ ਆਪਣਾ ਇਹ ਜਦੋਂ ਚੰਗੀ ਤਰ੍ਹਾਂ ਭੁੰਨਿਆ ਗਿਆ ਤੇ ਫਿਰ ਆਪਾਂ ਇਹਦੇ 'ਚ ਪਾ ਦਾਂਗੇ ਪਿਆਜ਼। ਤੇ ਆਹ ਆਪਾਂ ਕੜੀ ਵਾਲੇ ਪਕੌੜੇ ਤੁਹਾਨੂੰ ਅੱਗੇ ਵੀ ਦੱਸਿਆ, ਤੇ ਆਹ ਬੱਚਿਆਂ ਨੇ ਖਾਣੇ ਆ। ਇਹਨਾਂ ਨੂੰ ਮੈਂ ਅੱਧ ਚੋਂ ਕੱਟ ਕੇ ਨਾ, ਜਿਵੇਂ ਆਪਾਂ ਇੱਕ ਪਕੌੜੇ ਨੂੰ ਅੱਧਾ ਅੱਧਾ ਪੀਸ ਕਰ ਦਿੰਦੇ ਆ, ਉਹ ਬੱਚਿਆਂ ਲਈ ਰਾੜ੍ਹ ਕੇ ਰੱਖ ਦਿੱਤੇ ਆ ਤੇ ਬੱਚੇ ਮਤਲਬ ਕਿਸੇ ਵੀ ਚਟਨੀ ਵਗੈਰਾ ਨਾਲ ਖਾ ਲੈਣਗੇ, ਖੁਸ਼ ਹੋ ਜਾਣਗੇ। ਤੇ ਆਹ ਆਪਣੇ ਕੜੀ ਵਾਲੇ ਪਕੌੜੇ ਤੇ ਇਹ ਆਪਾਂ ਕੜੀ 'ਚ ਪਾਵਾਂਗੇ। ਤੇ ਇਹ ਦੇਖੋ, ਆਪਣਾ ਲਸਣ ਤੇ ਅਦਰਕ ਤੇ ਹਰੀਆਂ ਮਿਰਚਾਂ, ਕੜੀ ਪੱਤਾ, ਇਹ ਪੂਰੀ ਤਰ੍ਹਾਂ ਨਾਲ ਭੁੱਜ ਚੁੱਕਾ ਆ। ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਪਿਆਜ਼। ਹੁਣ ਆਪਾਂ ਇਹਦੇ 'ਚ ਪਾਤਾ ਪਿਆਜ਼। ਲੂਣ ਪਾ ਦੇਵਾਂਗੇ ਤੇ ਇਹ ਜਲਦੀ ਭੁੰਨਿਆ ਜਾਏਗਾ। ਜਦੋਂ ਆਪਾਂ ਪਹਿਲਾਂ ਲੂਣ ਪਾ ਦਿੰਦੇ ਆ ਨਾ, ਤੇ ਇਹ ਆਪਣਾ ਪਿਆਜ਼ ਜਲਦੀ ਭੁੱਜ ਜਾਂਦੇ ਕੜੀ ਦੇ ਹਿਸਾਬ ਨਾਲ। ਤੇ ਆਹ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ, ਇੱਧਰ ਆਪਣਾ ਤੜਕਾ ਤੇ ਭੁੱਜ ਹੀ ਰਿਹਾ ਆ। ਤੇ ਆਹ ਨਾ ਮੈਂ ਨੀਚੇ ਬੈਠ ਕੇ ਤੇ ਇਹਨੂੰ ਮਤਲਬ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਨਾ ਲੱਸੀ ਨੂੰ ਕਰ ਲੈਂਦੀ ਆ। ਤੇ ਆਹ ਥੋੜ੍ਹਾ ਜਿਹਾ ਹੁਣ ਫਿਰ ਉਹ ਮੈਂ ਨੀਚੇ ਬੈਠ ਕੇ ਕੀਤੀ ਸੀ, ਦੇਖੋ ਕੋਈ ਗੱਠ ਨਹੀਂ ਬਣਦੀ ਫਿਰ। ਲੱਸੀ ਬਹੁਤ ਹੀ ਵਧੀਆ ਮਤਲਬ ਵੇਸਣ ਦੇ ਵਿੱਚ ਨਾ ਮਿਕਸ ਹੋ ਜਾਂਦੀ ਹੈ, ਕੋਈ ਗੰਢ ਨਹੀਂ ਰਹੇਗੀ। ਤੇ ਬੜੇ ਵਧੀਆ ਤਰੀਕੇ ਨਾਲ, ਥੋੜ੍ਹੀ ਖੇਚਲ ਤਾਂ ਬਣ ਜਾਂਦੀ ਹੈ, ਪਰ ਨਾ ਬੜੇ ਵਧੀਆ ਤਰੀਕੇ ਨਾਲ ਇਹ ਮਿਕਸ ਹੋ ਜਾਂਦੀ ਹੈ ਜੀ। ਕੜੀ ਕੁਝ ਹੋ ਗਈ ਇਸ ਤਰ੍ਹਾਂ। ਤੇ ਹੁਣ ਇਹ ਜਦੋਂ ਕੜ ਕੜ ਕਰਕੇ ਰਿੱਝ ਜਾਏਗੀ ਨਾ, ਫਿਰ ਬਣੇਗੀ ਕੜੀ। ਤੇ ਉਸ ਤੋਂ ਬਾਅਦ ਆਪਾਂ ਪਾ ਦਿਆਂਗੇ ਪਕੌੜੇ ਤੇ ਕੜੀ ਹੋ ਜਾਏਗੀ ਤਿਆਰ। ਤੇ ਕੜੀ ਦੀ ਲੁੱਕ ਦੇਖ ਲਓ।
ਬੰਦ।
ਹਾਂਜੀ, ਆਹ ਦੇਖੋ, ਆਪਣੀ ਕੜੀ ਰਿੱਝ ਰਿੱਝ ਕੇ ਹੋ ਗਈ ਤਿਆਰ। ਤੇ ਕੜੀ ਦੇਖ ਲਓ ਤੁਸੀਂ। ਫਾਈਨਲੀ ਆਪਣੀ ਕੜੀ ਹੋ ਗਈ ਤਿਆਰ ਜੀ। ਤੇ ਆਹ ਦੇਖ ਲਓ ਆਪਣੀ ਕੜੀ। ਤੇ ਪਲੀਜ਼ ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਵੀ ਦੱਸਣਾ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਤੁਹਾਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਮੈਨੂੰ ਹੌਸਲਾ ਮਿਲਿਆ ਰਹੇ ਤੇ ਮੈਂ ਤੁਹਾਡੇ ਲਈ ਨਵੀਂ ਤੋਂ ਨਵੀਂ ਰੈਸਪੀ ਲੈ ਕੇ ਹਾਜ਼ਰ ਹੁੰਦੀ ਰਵਾਂ।